ਪਟਿਆਲਾ ਸੀਟ ਨੂੰ ਲੈ ਕੇ ਲਗਾਤਾਰ ਜਿਹੜੀਆਂ ਫੇਰਬਦਲ ਦੇ ਵੱਡੇ ਵੱਡੇ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਸੇ ਦੇ ਤਹਿਤ ਹੁਣ ਸ਼੍ਰੋਮਣੀ akali dal ਨੂੰ ਵੱਡਾ ਹੁੰਗਾਰਾ ਮਿਲਣ ਜਾ ਰਿਹਾ ਹੈ। ਦੱਸ ਦਈਏ ਕਿ ਜਿਹੜੇ ਐਸਜੀਪੀਸੀ ਮੈਂਬਰ ਨੇ ਸੁਰਜੀਤ ਸਿੰਘ ਗੜ੍ਹੀ, ਅੱਜ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ ਨੇ ਤੇ ਮੌਜੂਦਾ ਸਮੇਂ ਵੀ ਰਾਜਪੁਰਾ ਤੋਂ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਤੇ ਅੱਜ ਉਹ akali dal ਦੇ ਵਿੱਚ ਘਰ ਵਾਪਸੀ ਕਰਨ ਜਾ ਰਹੇ ਨੇ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਅੱਜ ਸੁਰਜੀਤ ਸਿੰਘ ਗੜ੍ਹੀ ਘਰ ਵਾਪਸੀ ਕਰ ਰਹੇ ਨੇ ਜੀ?
ਬਿਲਕੁਲ ਮਨਦੀਪ ਜੀ, ਤੁਹਾਡੀ ਜਿਹੜੀ ਜਾਣਕਾਰੀ ਹੈ ਪੂਰੀ ਤਰ੍ਹਾਂ ਦਰੁਸਤ ਹੈ।
ਜੀ।
ਜਿਹੜੇ ਜਥੇਦਾਰ ਸੁਰਜੀਤ ਸਿੰਘ ਗੜ੍ਹੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਵਾਰ ਚੋਣ ਜਿੱਤ ਚੁੱਕੇ ਮੈਂਬਰ ਨੇ ਰਾਜਪੁਰਾ ਹਲਕੇ ਤੋਂ, ਤੇ ਰਾਜਪੁਰਾ ਦੇ ਨਾਲ ਨਾਲ ਘਨੌਰ 'ਚ ਵੀ ਉਹਨਾਂ ਦਾ ਬਹੁਤ ਵੱਡਾ ਜਨਾਧਾਰ ਹੈ।
ਜੀ।
2017 'ਚ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀ ਵਿਧਾਨ ਸਭਾ ਚੋਣਾਂ ਵੇਲੇ, ਪਰ 2018 'ਚ ਫੇਰ ਵਾਪਸ akali dal 'ਚ ਆ ਗਏ ਸੀ। ਤੇ ਦੁਬਾਰਾ ਉਹ ਉਦੋਂ ਜਿਹੜੀ 2022 ਦੀ ਵਿਧਾਨ ਸਭਾ ਚੋਣ ਸੀ, ਕਿਉਂਕਿ ਉਸ ਤੋਂ ਪਹਿਲਾਂ ਰਾਜਪੁਰਾ ਹਲਕਾ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਦਾ ਹਲਕਾ ਸੀ। ਤੇ ਜਥੇਦਾਰ ਗੜ੍ਹੀ ਇੱਥੇ ਕੱਦਾਵਰ ਆਗੂ ਸਨ।
ਬਿਲਕੁਲ ਜੀ।
ਉਹ ਇੱਥੋਂ ਟਿਕਟ ਮੰਗਦੇ ਸਨ ਸ਼੍ਰੋਮਣੀ akali dal ਤੋਂ ਕਿ ਮੈਨੂੰ ਟਿਕਟ ਦਿੱਤੀ ਜਾਵੇ 2022 ਦੀਆਂ ਵਿਧਾਨ ਸਭਾ ਚੋਣਾਂ 'ਚ।
ਜੀ।
ਪਰ ਪਾਰਟੀ ਨੇ ਉਹਨਾਂ ਨੂੰ ਦਰਕਨਾਰ ਕਰਕੇ ਇੱਥੇ ਚਰਨਜੀਤ ਸਿੰਘ ਬਰਾੜ, ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ OSD ਰਹੇ ਨੇ, ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਸੀ, ਜਿਸ ਦੇ ਰੋਸ ਵਜੋਂ ਜਥੇਦਾਰ ਸੁਰਜੀਤ ਸਿੰਘ ਗੜ੍ਹੀ ਭਾਰਤੀ ਜਨਤਾ ਪਾਰਟੀ ਚਲੇ ਗਏ ਸਨ।
ਜੀ। ਜੀ।
ਪਰ ਭਾਰਤੀ ਜਨਤਾ ਪਾਰਟੀ 'ਚ ਵੀ ਉੱਤਰ ਪ੍ਰਦੇਸ਼ ਦੇ ਇੱਕ ਵੱਡੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਇੱਕ ਬਿਆਨ ਦਿੱਤਾ ਸੀ ਗੁਰਦੁਆਰਿਆਂ ਨੂੰ ਢਾਹਣ ਸੰਬੰਧੀ ਤੇ ਸਿੱਖਾਂ ਦੇ ਵਿਰੋਧ 'ਚ, ਜਿਹਦੇ ਰੋਸ ਵਜੋਂ ਫਿਰ ਉਹਨਾਂ ਨੇ ਬਹੁਤ ਜਲਦੀ ਭਾਰਤੀ ਜਨਤਾ ਪਾਰਟੀ ਤੋਂ ਕਿਨਾਰਾ ਕਰ ਲਿਆ ਸੀ। ਤੋਂ ਇੰਨੀ ਦਿਨੀ ਉਹ ਆਪਣੇ ਤੌਰ ਤੇ ਸਮਾਜਿਕ ਤੇ ਧਾਰਮਿਕ ਸਮਾਗਮਾਂ 'ਚ ਸਮੁੱਚੇ ਹਲਕੇ 'ਚ ਸ਼ਿਰਕਤ ਕਰ ਰਹੇ ਸਨ। ਤੇ ਅੱਜ ਉਹ ਆਪਣੀ ਸ਼੍ਰੋਮਣੀ akali dal 'ਚ ਘਰ ਵਾਪਸੀ ਕਰ ਰਹੇ ਨੇ।
ਜੀ।
ਲਗਭਗ 10, 10:30 ਵਜੇ ਸਵੇਰੇ ਜਿਹੜੇ ਸ਼੍ਰੋਮਣੀ akali dal ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ akali dal ਦੇ ਪਟਿਆਲਾ ਲੋਕ ਸਭਾ ਹਲਕੇ ਤੋਂ ਜਿਹੜੇ ਉਮੀਦਵਾਰ ਨੇ ਨਰਿੰਦਰ ਕੁਮਾਰ ਸ਼ਰਮਾ, ਉਹ ਉਹਨਾਂ ਦੇ ਘਰ, ਜਿਹੜਾ ਉਹਨਾਂ ਦਾ ਪਿੰਡ ਹੈ ਬਨੂੜ ਤੋਂ ਰਾਜਪੁਰਾ ਮਾਰਗ ਤੇ ਸਥਿਤ ਹੈ ਪਿੰਡ ਫਤਿਹਪੁਰ ਗੜ੍ਹੀ, ਉੱਥੇ ਪਹੁੰਚ ਰਹੇ ਨੇ, ਜਿੱਥੇ ਜਥੇਦਾਰ ਸੁਰਜੀਤ ਸਿੰਘ ਗੜ੍ਹੀ ਆਪਣੇ ਸੈਂਕੜੇ ਸਾਥੀਆਂ ਸਮੇਤ akali dal ਵਿੱਚ ਸ਼ਮੂਲੀਅਤ ਕਰਨਗੇ।
ਜੀ। ਜੀ। ਜੀ।
ਤੇ ਮਨਦੀਪ ਜੀ, ਤੁਹਾਨੂੰ ਦੱਸ ਦੇਵਾਂ ਕਿ ਜਥੇਦਾਰ ਗੜ੍ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੇ ਵੀ ਮੈਂਬਰ ਰਹੇ ਨੇ ਤੇ ਉਹ ਰਾਜਪੁਰਾ ਸਰਕਲ ਦੇ ਸ਼੍ਰੋਮਣੀ akali dal ਦੇ ਪ੍ਰਧਾਨ ਰਹੇ ਨੇ, ਵੱਡੇ ਕੱਦਾਵਰ ਆਗੂ ਨੇ। ਉਹਨਾਂ ਦੇ akali dal ਵਿੱਚ ਆਉਣ ਨਾਲ ਨਰਿੰਦਰ ਕੁਮਾਰ ਸ਼ਰਮਾ ਦੀ ਜਿਹੜੀ ਚੋਣ ਮੁਹਿੰਮ ਹੈ, ਉਹਨਾਂ ਦੋ ਹਲਕਿਆਂ 'ਚ ਤਾਂ ਬਹੁਤ ਵੱਡਾ ਹੁੰਗਾਰਾ ਮਿਲੇਗਾ, ਰਾਜਪੁਰਾ ਤੇ ਘਨੌਰ, ਤੇ ਬਾਕੀ ਥਾਵਾਂ ਤੇ ਕਿਉਂਕਿ ਉਹ ਜ਼ਿਲ੍ਹੇ ਦੇ ਵੀ ਕਈ ਅਹੁਦੇ ਉਹਨਾਂ ਨੇ ਚਲਾਏ ਨੇ।
ਜੀ।
ਜਿਹੜੀ ਕਬੱਡੀ ਫੈਡਰੇਸ਼ਨ ਦੇ ਜ਼ਿਲ੍ਹਾ ਪਟਿਆਲਾ ਦੇ ਵੀ ਪ੍ਰਧਾਨ ਰਹੇ ਨੇ ਉਹ, ਕਿਸਾਨ ਵਿੰਗ ਦੇ ਵੀ ਉਹ akali dal ਦੇ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਰਹੇ ਨੇ।
ਇਸ ਕਰਕੇ ਉਹਨਾਂ ਦਾ ਜਿਹੜਾ ਵੱਡਾ ਕੱਦ ਹੈ ਉਹਦਾ ਜ਼ਰੂਰ ਮੈਨੂੰ ਲੱਗਦਾ ਇਹਨਾਂ ਚੋਣਾਂ ਦੇ ਦਿਨਾਂ ਵਿੱਚ, ਕਿਉਂਕਿ ਉਹਨਾਂ ਨੇ ਸਾਰੇ ਆਪਣੇ ਗੁੱਸੇ ਗਿਲੇ ਭੁਲਾ ਕੇ ਆਪਣੀ ਪਾਰਟੀ 'ਚ ਵਾਪਸ ਸ਼ਮੂਲੀਅਤ ਕਰਨ ਦਾ ਐਲਾਨ ਕੀਤਾ ਹੈ ਤੇ ਉਹਨਾਂ ਦਾ ਵੱਡਾ ਜਿਹੜਾ ਹੈਗਾ ਹੁਲਾਰਾ ਮਿਲੇਗਾ akali dal ਦੀ ਚੋਣ ਮੁਹਿੰਮ ਨੂੰ। ਤੇ ਨਿੱਜੀ ਤੌਰ ਤੇ ਨਰਿੰਦਰ ਕੁਮਾਰ ਸ਼ਰਮਾ ਜਿਹੜੇ ਉਹਨਾਂ ਦੇ ਬਹੁਤ ਨਜ਼ਦੀਕੀ ਸਾਥੀ ਵੀ ਨੇ, ਉਹਨਾਂ ਦੀ ਚੋਣ ਮੁਹਿੰਮ ਨੂੰ ਵੀ ਬਹੁਤ ਭਰਵਾਂ ਹੁੰਗਾਰਾ ਜਥੇਦਾਰ ਗੜ੍ਹੀ ਦੇ ਆਉਣ ਨਾਲ ਮਿਲਣ ਦੀ ਸੰਭਾਵਨਾ ਹੈ ਮਨਦੀਪ ਜੀ।
ਜੀ, ਕਿਤੇ ਲੱਗਦਾ ਕਿਤੇ ਹੁਣ ਜਿਹੜੇ ਮੁਕਾਬਲੇ ਦੇ ਵਿੱਚ ਮਜ਼ਬੂਤੀ ਤੌਰ ਦੇ ਉੱਤੇ ਉੱਭਰ ਕੇ ਸਾਹਮਣੇ ਆਉਣਗੇ ਐਨ ਕੇ ਸ਼ਰਮਾ ਪਟਿਆਲਾ ਤੋਂ?
ਬਿਲਕੁਲ ਮਨਦੀਪ ਜੀ, ਐਨ ਕੇ ਸ਼ਰਮਾ ਜਿਹੜੇ ਨਿਰਵਿਵਾਦ ਆਗੂ ਨੇ, ਪੁਆਧ ਦੇ ਜੰਮਪਲ ਨੇ, ਡੇਰਾਬੱਸੀ ਹਲਕੇ ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ akali dal ਦੇ ਤੇ ਜਿਵੇਂ ਪਹਿਲਾਂ ਪਟਿਆਲੇ ਜ਼ਿਲ੍ਹੇ 'ਚ ਅਕਾਲੀਆਂ 'ਚ ਬਹੁਤ ਵੱਡੀ ਧੜੇਬੰਦੀ ਦੇਖਣ ਨੂੰ ਮਿਲਦੀ ਸੀ ਚੋਣਾਂ ਵੇਲੇ, ਇਸ ਵੇਲੇ ਸਮੁੱਚੇ ਹਲਕਿਆਂ 'ਚ ਕੋਈ ਧੜੇਬੰਦੀ ਨਜ਼ਰ ਨਹੀਂ ਆ ਰਹੀ, ਆਪਾਂ ਨੂੰ ਦੇਖਦੇ ਹੀ ਹਾਂ ਰੋਜ਼।
ਜੀ।
ਤੇ ਸਾਰੇ akali dal ਦੇ ਵਰਕਰ ਨੇ ਜਿਹੜੇ ਤੇ ਆਗੂ ਨੇ, ਉਹ ਨਰਿੰਦਰ ਕੁਮਾਰ ਸ਼ਰਮਾ ਦੀ ਅਗਵਾਈ 'ਚ ਉਹਨਾਂ ਦੀ ਚੋਣ ਮੁਹਿੰਮ ਨੂੰ ਪੂਰੀ ਤਰ੍ਹਾਂ ਚਲਾ ਰਹੇ ਨੇ ਤੇ ਉਹਨਾਂ ਨੇ ਬੜਾ ਵਧੀਆ ਮੁਕਾਬਲਾ ਉਹ ਬਣਾਉਣਗੇ।
ਜੀ।
ਦੇਖੋ ਨਤੀਜੇ, ਬਾਕੀ ਤਾਂ ਨਤੀਜੇ ਆਉਣ ਤੋਂ ਪਤਾ ਲੱਗੇਗਾ ਜਦੋਂ 4 ਜੂਨ ਨੂੰ ਆਉਣਗੇ ਪਰ ਇਹ ਜ਼ਰੂਰ ਹੈ ਕਿ ਸ਼੍ਰੋਮਣੀ akali dal ਦਾ ਜਿਹੜਾ ਉਮੀਦਵਾਰ ਹੈ ਨਰਿੰਦਰ ਕੁਮਾਰ ਸ਼ਰਮਾ ਸਾਰੇ ਵਿਰੋਧੀ ਉਮੀਦਵਾਰ ਉਹਦੇ ਨਾਲ ਆਪਣਾ ਮੁਕਾਬਲਾ ਮੰਨ ਰਹੇ ਨੇ।
ਜੀ। ਜੀ,
ਇਸ ਕਰਕੇ ਆਪਾਂ ਨੂੰ ਬਿਲਕੁਲ ਲੱਗ ਹੀ ਰਿਹਾ ਹੈ ਕਿ ਨਰਿੰਦਰ ਕੁਮਾਰ ਸ਼ਰਮਾ ਜਿਹੜਾ ਉਹ ਫਸਵਾਂ ਮੁਕਾਬਲਾ ਦੇਣਗੇ।
ਜੀ ਬਿਲਕੁਲ। ਚਲੋ ਸਰ, ਤੁਹਾਡਾ ਬਹੁਤ ਧੰਨਵਾਦ ਜੀ।
ਧੰਨਵਾਦ ਜੀ।